ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਟਾਈਮ ਹੋ ਗਿਆ 6:30 ਵੱਜ ਚੁੱਕੇ ਨੇ ਈਵਨਿੰਗ ਦੇ, ਤੇ ਆਪਾਂ ਕਰਦੇ ਸੀ ਜੀ ਅੱਜ ਦਾ ਵਲੌਗ ਸ਼ੁਰੂ। ਸਾਰਿਆਂ ਤੋਂ ਪਹਿਲਾਂ ਆਪਾਂ ਹੁਣ ਦੁੱਧ ਲਿਆ ਸੀ ਆਪਣਾ ਦੋਧੀ ਤੋਂ, ਦਿੰਨੇ ਹਾਂ ਉਬਾਲੀ ਜੀ। ਫੇਰ ਕਰਦੇ ਹਾਂ ਭਾਂਡੇ ਸਾਫ਼, ਕਿਉਂਕਿ ਆ ਗਏ ਸੀਗੇ ਅੱਜ ਰਿਸ਼ਤੇਦਾਰ। ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਚਾਹ ਪਾਣੀ ਵਗੈਰਾ ਪੀਤਾ ਹਨਾ ਜੀ। ਤੇ ਹੁਣ ਆਪਾਂ ਭਾਂਡੇ ਸਾਫ਼ ਕਰਦੇ ਹਾਂ, ਕਿਉਂਕਿ ਟਾਈਮ ਹੋ ਗਿਆ ਕਾਫੀ। ਉਹ ਤੋਂ ਬਾਅਦ ਦੇ ਵਿੱਚ ਫਿਰ ਆਟਾ ਊਟਾ ਗੁੰਨਾਂਗੇ ਹਨਾ, ਰੋਟੀ ਰੂਟੀ ਬਣਾਵਾਂਗੇ, ਸਬਜ਼ੀ ਪਈ ਹੈ ਜੀ ਸਵੇਰ ਵਾਲੀ। ਤੇ ਹੁਣ ਦੇਖਦੇ ਹਾਂ ਹਨਾ। ਮੈਨੂੰ ਇਹ ਸੀ, ਮੈਂ ਕਿਹਾ ਭਾਂਡੇ ਮਾਂਜਦੇ ਮਾਂਜਦੇ ਦੁੱਧ ਨੂੰ ਉਬਾਲੀ ਆ ਜੂਗੀ। ਉਹ ਵੈਸੇ ਹੀ ਹਨਾ ਸਿਲੰਡਰ ਹੀ ਖਤਮ ਹੋ ਗਿਆ। ਚਲੋ ਦੇਖਦੇ ਹਾਂ ਹੁਣ ਆਪਾਂ। ਤੇ ਫਿਲਹਾਲ ਤਾਂ ਮੈਂ ਪਹਿਲਾਂ ਭਾਂਡੇ ਮਾਂਜ ਲਾਂ, ਫਿਰ ਦੇਖਦੇ ਹਾਂ ਕੀ ਬਣਦਾ ਈ। ਤੇ ਚਲੋ ਠੀਕ, ਆਪਾਂ ਮਿਲਦੇ ਹਾਂ ਭਾਂਡੇ ਭੁੰਡੇ ਸਾਫ਼ ਕਰਕੇ।
ਹਾਂਜੀ, ਹੁਣ ਆਪਾਂ ਬਣਾਉਂਦੇ ਸੀਗੇ ਚਾਹ, ਕਿਉਂਕਿ ਹਰਮਨ ਤੇ ਘਰ ਦੇ ਮੰਗਦੇ ਸੀਗੇ ਚਾਹ, ਕਹਿੰਦੇ ਚਾਹ ਬਣਾ ਕੇ ਦੇਵੋ ਹਨਾ। ਆਪਾਂ ਚਾਹ ਬਣਾ ਰਹੇ ਸੀਗੇ, ਕੰਮ ਵਗੈਰਾ ਨਿਬੜ ਗਏ ਸੀ ਆਪਣੇ ਮਾਰਨਿੰਗ ਦੇ। ਟਾਈਮ ਹੋ ਗਿਆ ਸੀ ਜੀ, 1 ਵੱਜ ਚੁੱਕਿਆ ਸੀ ਤੇ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ ਚਾਹ ਦਾ, ਤਾਂ ਜਦੋਂ ਜੀ ਕਰਦਾ ਉਦੋਂ ਬਣਾ ਲੈਂਦੇ ਆ ਜੀ। ਠੀਕ ਆ, ਠੀਕ ਆ ਜੀ। ਤੇ ਆਪਾਂ ਚਾਹ ਬਣਾ ਲਈ ਸੀ ਨਾਲ ਨਾਲ ਹੀ ਹਨਾ, ਡੱਬੇ ਜਿਹੇ ਦੋਨੇ ਸਾਫ਼ ਕਰਨ ਵਾਲੇ ਸੀ, ਉਹ ਕਰਤੇ ਸੀਗੇ ਜੀ। ਤੇ ਚਲੋ ਮੈਂ ਕਿਹਾ ਚਾਹ ਚੂਹ ਬਣਾ ਕੇ ਫਿਰ ਉਸ ਤੋਂ ਬਾਅਦ ਚ 5-10 ਮਿੰਟ ਦੀ ਆਪਾਂ ਕਰਾਂਗੇ ਜੀ ਰੈਸਟ।
ਉਹ ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਹੀ ਕਰਦੇ ਸੀ ਅੱਜ ਦਾ ਵਲੌਗ ਸ਼ੁਰੂ। ਥੋੜ੍ਹਾ ਜਿਹਾ ਵਲੌਗ ਆਪਾਂ ਸ਼ਾਮ ਬਣਾ ਲਿਆ ਸੀ ਕੱਲ੍ਹ, ਫਿਰ ਉਦੋਂ ਬਾਅਦ 'ਚ ਹੀ ਮੈਂ ਬਿਜ਼ੀ ਹੋ ਗਈ ਕੰਮਾਂ ਦੇ ਵਿੱਚ, ਤਾਂ ਕਰਕੇ ਨਹੀਂ ਮੇਰੇ ਤੋਂ ਬਣਿਆ ਹਨਾ। ਤੇ ਜੀ ਹੁਣ ਆਪਾਂ ਮਾਰਨਿੰਗ ਦਾ ਬਣਾ ਰਹੇ ਹਾਂ, ਨਹੀਂ ਮਾਰਨਿੰਗ ਵੀ ਨਹੀਂ, ਬਟ ਹੁਣ ਟਾਈਮ 2 ਵੱਜਣ ਵਾਲੇ ਆ ਜੀ। ਸਵੇਰ ਦੇ ਆਪਾਂ ਸਾਰੇ ਕੰਮ ਕੁਮ ਕਰਕੇ ਹਨਾ ਬੈਠੇ ਸੀਗੇ ਥੋੜ੍ਹਾ ਜਿਹਾ ਟਾਈਮ ਲਈ,
ਤੇ ਮੈਂ ਕਿਹਾ ਚਲੋ ਅੱਜ ਬਣਾ ਕੇ ਮੈਂ ਪਾਉਂਦੀ ਵਲੌਗ। ਤੇ ਆਪਣੀ ਗਲੀ ਦੇ ਵਿੱਚ ਹੀ ਉਹ ਲੋਕੇਟ ਲੱਗ ਚੁੱਕੀ ਸੀ ਆਲੇ ਦੁਆਲੇ, ਅੱਜ ਉਹ ਪਾਉਂਦੇ ਸੀ ਮਸਾਲਾ ਜਿਹਾ ਰਲਾ ਕੇ, ਅੱਜ ਉਹ ਕੰਮ ਲੱਗੇ ਪਏ ਆ ਕੰਪਲੀਟ ਕਰਨ, ਉਹ ਕਰਨਗੇ ਜੀ। ਤੇ ਆਪਾਂ ਹਰਮਨ ਮੰਗ ਰਿਹਾ ਸੀ ਚਾਹ, ਮੈਂ ਕਿਹਾ ਪੁੱਤ ਰੁਕ ਕੇ ਬਣਾਓ, 1 ਘੰਟਾ ਰੁਕ ਜਾ ਹਨਾ, ਫਿਰ ਬਣਾਉਂਦੇ ਆ, ਕਿਉਂਕਿ ਥੋੜ੍ਹਾ ਟਾਈਮ 1 ਕੁ ਵਜੇ ਪੀਤੀ ਸੀ ਅਸੀਂ ਚਾਹ, ਘਰ ਦੇ ਗਏ ਸੀ ਆਪਣੇ ਕੰਮ ਤੇ। ਧੋਂਦੀ ਹਾਂ ਕੱਪੜੇ, ਕਿਉਂਕਿ ਕੱਲ੍ਹ ਨਹੀਂ ਧੋਤੇ ਗਏ ਹੈਗੇ ਕੱਪੜੇ, ਮੈਂ ਕਿਹਾ ਅੱਜ ਧੋ ਦਿੰਦੀ ਹਾਂ ਹਨਾ, ਥੋੜ੍ਹੇ ਜਿਹੇ ਸੀਗੇ ਜੀ ਤਾਂ ਨਾਲ ਦੀ ਨਾਲ ਧੋ ਦਿੰਦੀ ਹਾਂ ਜਿਹੜੇ ਹੁੰਦੇ ਨੇ ਜੀ ਹਨਾ। ਤੇ ਸਿਲੰਡਰ ਹੋ ਚੁੱਕਿਆ ਆਪਣਾ ਖਤਮ, ਉਹ ਕੱਢਤਾ ਸੀਗਾ ਬਾਹਰ, ਦੂਜਾ ਲਾ ਲਿਆ ਸੀਗਾ ਆਪਾਂ ਨੇ ਹਨਾ।
ਤੇ ਜੀ ਉੱਧਰ ਚਲੋ ਦੇਖਦੇ ਹਾਂ ਚੱਲ ਕੇ ਉੱਥੇ ਕਿੰਨਾ ਕੁ ਕੰਮ ਹੋ ਗਿਆ ਆਪਣਾ ਗਲੀ ਦੇ ਵਿੱਚ, ਜਿਹੜੇ ਸਾਈਡਾਂ ਤੇ ਉਹਨਾਂ ਨੇ ਉਹ ਪਾਉਣਾ ਸੀਗਾ ਘੋਲੂਆ ਜਿਹਾ। ਹਰਮਨ, ਕੈਮਰਾ ਖੋਲ ਕੇ ਦੇਖ ਲਾ ਕਿਵੇਂ ਖਿੱਚਦਾ।
ਤੁਸੀਂ ਚਾਹ ਬਣਾ ਲਓ।
ਬਣਾਉਣੀ ਆ। ਹਰਮਨ ਕਹਿੰਦਾ ਚਾਹ ਬਣਾ ਲਓ। ਹਰਮਨ ਦੀ ਨਾਲੇ ਨਾ ਇਹਨੇ ਬਣਵਾ ਕੇ ਮੇਰੇ ਤੋਂ ਪੀਣੀ ਨਹੀਂ ਹੈਗੀ ਚਾਹ, ਉੱਥੇ ਛੱਡ ਦੇਣੀ ਆ। ਚਲੋ ਮੈਂ ਪਹਿਲਾਂ ਦੇਖਿਆ ਮੈਂ ਗਲੀ 'ਚ ਜਾ ਕੇ ਵੀ ਕਿੰਨਾ ਕੁ ਬਣਾ ਲਿਆ ਉਹਨਾਂ ਨੇ। ਪਹਿਲਾਂ ਮੈਂ ਦੇਖਦੀ ਹਾਂ ਵੀ ਜਾ ਕੇ ਕੀ ਕਰਦੇ ਨੇ ਵੀਰੇ। ਉਹ ਟਰਾਲੀ ਦਾ ਖੜਕਾ ਜਿਹਾ ਹੋਇਆ ਸੀ ਟਰੈਕਟਰ ਦਾ ਵੀਰੇ ਉਹਨੇ, ਤੇ ਉਹ ਕੋਲੇ ਖੜ ਕੇ ਨਾ ਥੋੜਾ ਜਿਹਾ ਢਾਲ ਬਣਾਉਣਗੇ ਉਹ ਰੇਹੜੀਆਂ 'ਚ, ਉਹ ਵੀ ਕੋਲੇ ਖੜ ਕੇ ਕਰਾਉਣੀ ਪਊਗੀ ਆਪਾਂ ਨੂੰ।
ਕਰਾ ਲਓ ਫਿਰ।
ਮੈਂ ਦੇਖ ਕੇ ਆਉਣੀ ਆ ਜਾ ਕੇ ਵੀ ਕੀ ਕਰਦੇ ਨੇ, ਹਨਾ ਜੀ। ਤੇ ਚਲੋ ਨਾਲੇ ਤੁਹਾਨੂੰ ਦਿਖਾਉਣੀ ਆ ਵੀ ਕੀ ਕਰ ਰਹੇ ਨੇ ਭਾਈ, ਕੀ ਨਹੀਂ। ਧੁੱਪ ਦੇਖੋ ਜੀ, ਵੈਸੇ ਤਾਂ ਹਵਾ ਚੱਲਦੀ ਆ ਹਨਾ, ਵਧੀਆ। ਨਾਲ ਨਾਲ ਦੇਖਦੀ ਹਾਂ ਮੈਂ ਗੇਟ ਖੋਲ ਕੇ ਵੀ ਕੀ ਕਰਦੇ ਨੇ ਵੀਰੇ ਉਹਨੇ।
ਪਾਈਪ ਦੇ ਪਾਣੀ ਮਸਾਲਾ ਬਣਾਉਣਾ ਹੈ।
ਹਾਂ ਜੀ ਹਾਂ, ਲਾ ਲਓ, ਲਾ ਲਓ, ਕੋਈ ਨਹੀਂ, ਪੈਪ ਲਾ ਲਓ। ਤੇ ਪਿੱਛੇ ਕਰਤਾ ਉਧਰੋਂ, ਬੈਕ ਉਧਰੋਂ। ਅੱਛਾ, ਅੱਛਾ ਜੀ। ਹਾਂਜੀ, ਆਹ ਹੁਣ ਨਾ ਜਿਹੜੀ ਆਹ ਇਹ ਆਹ ਕਰ ਦੇਣਗੇ, ਉਹ ਰਲਾਉਂਦੇ ਨੇ ਵੀਰੇ ਉਹਨੇ ਮਸਾਲਾ। ਮੈਂ ਕਿਹਾ ਚਲੋ ਕੋਲੇ ਖੜ ਕੇ ਕਰਵਾ ਲੈਂਦੇ ਹਾਂ, ਸਹੀ ਕੰਮ ਹੋ ਜਾਊ। ਆਪਣੇ ਉਰੋਂ ਹੀ ਕਰੋਗੇ ਹੁਣ, ਹਨਾ? ਠੀਕ। ਬਲ ਪੈ ਗਿਆ, ਬਲ ਕੱਢਦਾ, ਰੁਕ ਜਾਓ। ਇਹਦੇ ਵਿੱਚ ਪੈਪ 'ਚ ਦੇਖਿਓ, ਆ ਗਿਆ ਇੱਥੇ ਤੱਕ। ਲੈ ਪਾ ਲਓ, ਮੈਂ ਮੋਟਰ ਲਾਇਆ ਮੈਂ, ਠੀਕ ਆ। ਚੜਾਇਓ ਪਹਿਲਾਂ ਉੱਤੇ ਚੜਾ ਦਿਓ। ਚਲੋ ਜੀ। ਆ ਨਹੀਂ, ਉਧਰਲੀ ਤੇ ਉਹ ਮੋਟਰ ਵਾਲੇ ਪੈਪ ਤੇ। ਚਲੋ ਜੀ, ਹੁਣ ਆਪਾਂ ਲਾਉਂਦੇ ਆ ਮੋਟਰ, ਕਿਉਂਕਿ ਉਹਨਾਂ ਨੂੰ ਚਾਹੀਦਾ ਬਾਹਰੇ ਪਾਣੀ। ਉਹ ਤਾਂ ਪੁੱਤ ਉਹ ਨੇ ਆਂਟੀ ਨਹੀਂ ਆਈ, ਗਲੀ ਬਣਾਉਂਦੇ ਨੇ ਜਿਹੜੇ ਕਹਿੰਦੇ ਮਸਾਲਾ ਭਰਨਾ। ਆਊਗਾ ਵੀਰੇ ਬਾਲ ਨੂੰ, ਆਹ ਬਾਲ ਉਰਾਂ ਨੂੰ ਕਰ ਲਓ ਲਾ ਕੇ ਪੈਪ। ਪੈਪ ਲਾ ਕੇ ਨਾ ਆਹ ਵਿੱਚ ਬਾਲ ਉਰਾਂ ਨੂੰ ਕਰ ਲਓ ਥੋੜਾ ਜਿਹਾ। ਹਾਂਜੀ ਹਾਂ ਵੀਰੇ। ਨਿਕਲਣਾ ਨਹੀਂ ਤਾਂ ਹਨਾ। ਆ ਲਓ ਵੀਰੇ।
ਆ ਪਾਣੀ ਕਿੱਥੋਂ ਆਉਂਦਾ?
ਇਹ ਪਾਣੀ ਕਿੱਥੋਂ ਉੱਡ ਰਿਹਾ?
ਆਹ ਵੀਰੇ, ਇਹ ਚੋਂ ਆ ਰਿਹਾ ਇਹ ਨਾ ਬਾਲ ਥੋੜਾ ਜਿਹਾ ਲੀਕ ਹੁੰਦਾ ਹੈ, ਆਹ ਇਹਦੇ ਵਿੱਚ ਆਉਂਦਾ ਹੈ। ਲੀਕ ਹੋ ਰਿਹਾ। ਅੱਛਾ, ਤੁਹਾਨੂੰ ਪਤਾ ਨੀ ਲੱਗਿਆ? ਉਹਦੇ ਵਿੱਚ ਹੀ ਲੀਕ ਹੋ ਰਿਹਾ ਸੀ। ਇਹ ਨਾ ਮੈਂ ਉਤਰਦਾ ਨਹੀਂ ਸੀ ਇੱਥੋਂ ਪੈਪ, ਫਿਰ ਮੈਂ ਕੱਟ ਕੇ ਹੀ ਉਹ ਕਰਿਆ। ਮੈਨੂੰ ਚਾਹੀਦਾ ਸੀ ਵਿਹੜਾ ਧੋਣਾ ਸੀ। ਹਾਂ ਯਾਰ, ਨਾ ਉਹ ਲੀਕ ਹੋਇਆ ਹੈ ਬਾਲ ਤਾਂ ਕਰਕੇ। ਚਲੋ, ਚਲੋ ਜੀ, ਉਹਨੇ ਚੜਾ ਗਿਆ ਪੈਪ। ਇਹਨੂੰ ਥੋੜਾ ਜਿਹਾ ਫਿਰ ਵੀ ਕੱਟ ਕੇ ਚੜਾਉਣਾ ਪਿਆ, ਉਹ 'ਚ ਚੜਦਾ ਨਹੀਂ ਸੀਗਾ। ਤੇ ਚਲੋ ਉਧਰ ਚੱਲ ਕੇ ਆਪਾਂ ਦੇਖਦੇ ਹਾਂ। ਧੁੱਪੇ ਜੀ ਆ ਕੇ ਨਾ ਆਰਾਮ ਜਿਹਾ ਆ ਗਿਆ ਸਿਰ ਨੂੰ, ਜਿਹੜਾ ਦੁਖਦਾ ਸੀਗਾ ਥੋੜਾ ਜਿਹਾ।
ਮਸਾਲਾ ਉੱਥੇ ਰੇਹੜੀਆਂ ਦੇ ਵਿੱਚ, ਮੈਂ ਕਿਹਾ ਚਲੋ ਕੋਲੇ ਖੜ੍ਹ ਕੇ ਕਰਵਾ ਲੈਂਦੀ ਹਾਂ, ਫਿਰ ਨਹੀਂ ਮਤਲਬ ਕਰਨਗੇ ਤਾਂ ਉਹ ਸਹੀ ਹੈ ਵੈਸੇ। ਚਲੋ ਕੋਲੇ ਖੜ੍ਹ ਕੇ ਹੋਰ ਗੱਲ ਜਿਹੀ ਹੋ ਜਾਂਦੀ, ਆਪਾਂ ਕਹਿ ਕੇ ਕਰਵਾ ਲਾਂਗੇ ਉਹਨਾਂ ਨੂੰ। ਸੀ ਮੈਂ ਬਾਹਰੇ ਆ ਕੇ ਹਵਾ ਬਹੁਤ ਸੋਹਣੀ ਲੱਗਦੀ ਹੈ, ਬਹੁਤ ਸੋਹਣੀ ਹਵਾ ਚੱਲਦੀ ਹੈ ਬਾਹਰੇ, ਹੈ ਨਾ। ਅੰਦਰੋਂ ਤਾਂ ਹਰਮਨ ਹੀ ਨਹੀਂ ਆਉਂਦਾ ਹੈਗਾ। ਚਲੋ ਇਹ ਕੱਲ੍ਹ ਤੋਂ ਇਹ ਜਾਇਆ ਕਰੂਗਾ ਸਕੂਲ, ਫਿਰ ਆਪਾਂ ਹੀ ਚਲੋ ਉਰੇ ਬਹਿ ਜਾ ਕਰਾਂਗੇ, ਆਪਦਾ ਅੰਦਰ ਕੰਮ ਧੰਦੇ ਕਰਕੇ ਹੈ ਨਾ, ਬਰਾਂਡੇ 'ਚ ਬਹਿ ਜਾ ਕਰਾਂਗੇ। ਅਤੇ ਕਿਉਂਕਿ ਹਜੇ ਕਿਹੜਾ ਇੰਨੀ ਜ਼ਿਆਦਾ ਗਰਮੀ ਤਾਂ ਹੋਈ ਨਹੀਂ ਹੈਗੀ। ਚਲੋ ਇਹ ਦੇਖ ਲਿਆ ਉਹਨਾਂ ਨੂੰ ਕਿਵੇਂ ਪਾਉਣਗੇ ਉਹ ਮਸਾਲਾ ਵਗੈਰਾ। ਮੋਟਰ ਬੰਦ ਕਰਨੀ ਹੋ, ਮੋਟਰ ਬੰਦ ਕਰਦੇ ਹਾਂ ਆਪਾਂ, ਠੀਕ ਹੈ ਜੀ। ਉਹ ਤੋਂ ਬਾਅਦ 'ਚ ਚਾਹ ਬਣਾ ਕੇ ਦਊਂਗੀ, ਹਰਮਨ ਚਾਹ ਮੰਗਦਾ ਸੀ, ਨਾਲੇ ਟਾਈਮ ਹੋ ਜਾਊਗਾ 2:30 3 ਵਗੈਰਾ, ਠੀਕ ਹੈ ਜੀ। ਚਲੋ ਜੀ ਆਪਾਂ ਦੇਖਦੇ ਹਾਂ ਚੱਲ ਕੇ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਮਸਾਲਾ ਕਿਵੇਂ ਪਾਉਣਗੇ ਕਿਵੇਂ ਨਹੀਂ। ਇਹ ਆਪਾਂ ਪੁੱਛ ਕੇ ਮੋਟਰ ਕਰਦੇ ਹਾਂ ਹੁਣ ਬੰਦ। ਪਤਾ ਨਹੀਂ ਉਹਨਾਂ ਨੂੰ ਮੈਨੂੰ ਲੱਗਦਾ ਜੀ ਚਾਹੀਦੀ, ਉਹ ਕਹਿੰਦੇ ਕਿਹਾ ਨਹੀਂ ਉਹਨਾਂ ਨੇ, ਹਾਕ ਤਾਂ ਮਾਰੀ ਨਹੀਂ ਮੋਟਰ ਬੰਦ ਕਰ ਦੋ, ਮੈਂ ਤਾਂ ਬਹਿ ਗਈ ਸੀ ਉਰੇ ਹੈ ਨਾ। ਨਾਲੇ ਉੱਥੇ ਉਹਨਾਂ ਕੋਲ ਬਹਿ ਕੇ ਆਪਦਾ ਕਰਨਾ ਉਹ ਕਰਾ ਦਾਂਗੇ ਦੇਹਲੀ ਦਾ ਕੰਮ ਆ, ਕਿਉਂਕਿ ਦੇਹਲੀ ਫਿਰ ਸਹੀ ਹੋ ਜੂਗੀ ਨਾ, ਤਾਂ ਕਰਕੇ ਹੀ ਉਹਨਾਂ ਦੇ ਕੋਲੇ ਬੈਠਣਾ ਪਊਗਾ। ਅਤੇ ਜਿਹੜਾ ਕੰਮ ਆਪਾਂ ਆਪ ਕੋਲੇ ਬਹਿ ਕੇ ਕਰਵਾ ਲਈ ਉਹਦੇ ਵਰਗੀ ਰੀਸ ਨਹੀਂ ਹੁੰਦੀ ਗੀ, ਹੈ ਨਾ। ਅਤੇ ਡੌਗੀ ਜੀ ਵੀ ਸਾਡੇ ਸੁੱਤੇ ਪਏ ਨੇ ਅੰਦਰ। ਕਰ ਦਈਏ ਭੈਣੇ ਬੰਦ ਮੋਟਰ? ਕਰਦੇ ਆ, ਕਰਦੇ ਆ। ਹਾਂਜੀ, ਆਪਾਂ ਮੋਟਰ ਕਰੀਏ ਬੰਦ, ਉਹ ਕਹਿੰਦੇ ਬੰਦ ਕਰ ਦਿਓ ਕਿਉਂਕਿ ਉਹਨਾਂ ਦਾ ਉਹ ਹੋ ਚੁੱਕਿਆ ਮਸਾਲਾ ਰਲਾਉਣਾ ਸੀ ਉਹਨਾਂ ਨੇ ਪਾਣੀ ਨਾਲ। ਚਲੋ ਇਹ ਮੋਟਰ ਹੋ ਗਈ ਆਪਣੀ ਬੰਦ। ਹਾਂਜੀ, ਤੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਧੋਣੇ ਸੀਗੇ ਕੱਪੜੇ। ਆਪਾਂ ਲਏ ਸੀ ਕੱਪੜੇ ਧੋਣ ਲਈ ਕਿਉਂਕਿ ਹਰਮਨ ਦੀਆਂ ਡਰੈਸਾਂ ਜਿਹੀਆਂ ਸੀਗੀਆਂ ਵਾਈਟ ਤੇ ਗ੍ਰੇ। ਗਰਮੀ ਦੇ ਵਿੱਚ ਆਪਾਂ ਧੋਨੇ ਹਾਂ ਜੀ ਕੱਪੜੇ ਹੱਥਾਂ ਦੇ ਨਾਲ, ਸਰਦੀਆਂ ਦੇ ਵਿੱਚ ਮਸ਼ੀਨ 'ਚ, ਕਿਉਂਕਿ ਗਰਮੀ ਦੇ ਵਿੱਚ ਤਾਂ ਕਾਫੀ ਦਿਨ ਵੱਡੇ ਹੁੰਦੇ ਨੇ, ਉਹੀ ਸੁੱਕ ਜਾਂਦੇ ਨੇ ਹੈ ਨਾ ਥੋੜ੍ਹੇ ਟਾਈਮ ਦੇ ਵਿੱਚ ਹੀ ਕੱਪੜੇ। ਗਰਮੀ ਦੇ ਵਿੱਚ ਤਾਂ ਮੈਂ ਮਸ਼ੀਨ ਬਹੁਤ ਘੱਟ ਯੂਜ਼ ਕਰਦੀ ਹਾਂ। ਜੇ ਕਦੇ ਹੋਇਆ ਮਤਲਬ ਚਾਦਰਾਂ ਵਗੈਰਾ, ਕੋਈ ਪਰਦੇ ਵਗੈਰਾ ਹੈ ਨਾ, ਜ਼ਿਆਦਾ ਕੱਪੜੇ ਹੋ ਜਾਂਦੇ ਨੇ, ਉਦੋਂ ਧੋਈਦੇ ਨੇ, ਬਟ ਨਹੀਂ ਤਾਂ ਹੱਥਾਂ ਨਾਲ ਹੀ ਧੋ ਲੈਂਦੇ ਹਾਂ ਜੀ। ਨਾਲੇ ਤਾਂ ਆਪਣਾ ਹੈ ਨਾ ਟਾਈਮ ਵਧੀਆ ਲੰਘ ਜਾਂਦਾ ਹੈਗਾ, ਕੰਮ ਹੱਥਾਂ ਨਾਲ ਹੀ ਕਰਨਾ ਚਾਹੀਦਾ ਵੈਸੇ ਤਾਂ ਜ਼ਿਆਦਾਤਰ, ਅਤੇ ਬਿੱਲ ਦੀ ਵੀ ਬੱਚਤ ਹੋ ਜਾਂਦੀ ਹੈ ਇਹਦੇ ਨਾਲ ਜਦੋਂ ਆਪਾਂ ਹੱਥਾਂ ਨਾਲ ਧੋਂਦੇ ਹਾਂ ਜੀ ਕੱਪੜੇ। ਅੱਜ ਮੇਰਾ ਸਿਰ ਦਰਦ ਹੋਣ ਕਰਕੇ ਨਾ ਥੋੜ੍ਹਾ ਜਿਹਾ ਸਰੀਰ ਡਾਊਨ ਜਿਹਾ ਹੀ ਲੱਗ ਰਿਹਾ ਜੀ। ਮੈਂ ਕਿਹਾ ਚਲੋ ਕੱਲ੍ਹ ਨਹੀਂ ਵਲੋਗ ਪਿਆ, ਅੱਜ ਤਾਂ ਬਣਾ ਲਈ ਜਿੰਨਾ ਕੁ ਬਣੂਗਾ ਆਪਾਂ ਤੋਂ। ਅਤੇ ਆਪਾਂ ਹਰਮਨ ਦੇ ਕੱਪੜੇ ਧੋ ਲਏ ਸੀ, ਥੋੜ੍ਹੇ ਜਿਹੇ ਕੱਪੜੇ ਸੀਗੇ ਮੇਰੇ, ਉਹ ਤੋਂ ਬਾਅਦ 'ਚ ਮੈਂ ਆਪਦੇ ਧੋਤੇ, ਪਹਿਲਾਂ ਧੋਤੇ ਜੀ ਹਰਮਨ ਦੇ, ਕਿਉਂਕਿ ਵਾਈਟ ਜਿਹੇ ਕੱਪੜੇ ਸਾਰਿਆਂ ਨਾਲੋਂ ਪਹਿਲਾਂ ਹੀ ਧੋਣੇ ਪੈਂਦੇ ਨੇ, ਤਾਂ ਕਰਕੇ ਹੀ ਹੈ ਨਾ।
ਕਾਹਦੀ ਲੈ ਕੇ ਆਉਣੀ ਕੋਲ?
ਤੇ ਉਦੋਂ ਬਾਅਦ ਦੇ ਵਿੱਚ ਆਪਾਂ ਹਨਾ ਚਾਹ ਮੰਗਦਾ ਸੀ ਹਰਮਨ ਨੂੰ, ਚਾਹ ਬਣਾ ਕੇ ਨਾ, ਸੌਰੀ, ਚਾਹ ਤਾਂ ਮੈਂ ਬਣਾ ਕੇ ਦੇਤੀ ਸੀ, ਮੈਂ ਭੁੱਲ ਗਈ ਸੀ। ਤੇ ਸਰੀਰ ਜਿਹਾ ਡਾਊਨ ਹੋਣ ਕਰਕੇ ਨਾ ਪਤਾ ਨਹੀਂ ਕੀ ਹੋਇਆ ਪਿਆ, ਸਿਰ ਜਿਹਾ ਵਾਲਾ ਦੁਖ ਰਿਹਾ ਸੀ ਸਵੇਰ ਦਾ, ਪਤਾ ਨਹੀਂ ਤਾਂ ਨਿਗਾਹ ਹੀ ਘਟੀ ਹੋਈ ਹੈ, ਤਾਂ ਕਰਕੇ ਚੈੱਕਅਪ ਕਰਾਉਣ ਵਾਲੀ ਹੈ ਨਿਗਾਹ ਵੀ ਹੈ ਨਾ। ਤੇ ਮੈਂ ਕਿਹਾ ਚਲੋ ਵਾਈਟ ਜਿਹੇ ਕੱਪੜੇ ਮੈਂ ਹੱਥਾਂ ਨਾਲ ਧੋ ਦਿੰਦੀ ਹਾਂ। ਆਪਾਂ ਧੋਤੇ ਸੀ ਜੀ ਕੱਪੜੇ। ਵਿੱਚ ਵਿੱਚ ਦੀ ਨਾ ਗਲਾ ਜਿਹਾ ਵੀ ਉਹ ਹੋਣ ਲੱਗ ਜਾਂਦਾ ਸੀਗਾ ਐਵੇਂ, ਪਤਾ ਨਹੀਂ ਕਿਉਂ ਜੀ, ਸਾਹ ਜਿਹਾ ਚੜ੍ਹਦਾ ਸੀਗਾ। ਤੇ ਆਪਾਂ ਵਾਈਟ ਕੱਪੜੇ ਧੋ ਲਏ ਸੀ ਜਗਮੋਹਨ ਸਿੰਘ ਦੇ, ਹਰਮਨ ਨੂੰ ਜਗਮੋਹਨ ਕਹਿੰਦੀ ਹਾਂ ਜੀ ਮੈਂ ਹਨਾ। ਚਲੋ ਇਹ ਕੱਪੜੇ ਲਏ ਸੀ ਆਪਾਂ ਧੋ ਜੀ ਤੇ ਮੈਂ ਉਹਨਾਂ ਨੂੰ ਸੁੱਕਣੇ ਪਾ ਰਹੀ ਸੀਗੀ, ਕਿਉਂਕਿ ਅੱਜ ਮੈਂ ਕੱਪੜਿਆਂ ਨੂੰ ਹੋ ਗਈ ਸੀ ਲੇਟ, ਟਾਈਮ ਹੋ ਗਿਆ ਸੀਗਾ ਇਹ 3 ਦੇ 3 ਵੱਜ ਗਏ ਸੀਗੇ ਉਦੋਂ ਮੈਂ ਕੱਪੜੇ ਧੋਤੇ। ਫਿਰ ਮੈਂ ਕਿਹਾ ਚਲੋ ਹੁਣੇ ਸੁੱਕ ਜਾਣੇ ਆ, ਹੁਣ ਗਰਮੀ ਦੇ ਵਿੱਚ ਤਾਂ ਬਹੁਤ ਜਲਦੀ ਕੱਪੜੇ ਸੁੱਕ ਜਾਂਦੇ ਆ। ਇੱਕ ਸਾਈਡ ਪਾਤੇ ਸੀ ਮੈਂ ਹਰਮਨ ਦੇ ਹਨਾ, ਚਿੱਟੀਆਂ ਪੈਂਟਾਂ ਸੀ ਵਾਈਟ ਕਲਰ ਦੀਆਂ ਤੇ ਵਾਈਟ ਸ਼ਰਟਾਂ ਸੀਗੀਆਂ ਜੀ, ਬਾਕੀ ਉਹਦੀ ਥੋੜ੍ਹੀਆਂ ਜਿਹੀ ਟੀ ਸ਼ਰਟਾਂ ਸੀਗੀਆਂ ਤੇ ਥੋੜ੍ਹੇ ਜਿਹੇ ਕੱਪੜੇ ਮੇਰੇ ਆਪ ਦੇ ਸੀ ਜੀ। ਤੇ ਆਪਾਂ ਪਾਤੇ ਸੀ ਜੀ ਸੁੱਕਣੇ ਕੱਪੜੇ, ਕਿਉਂਕਿ ਸ਼ਾਮ ਤੱਕ ਸੁੱਕ ਹੀ ਜਾਣੇ ਨੇ, ਹੁਣ ਦਿਨ ਕਾਫੀ ਵੱਡੇ ਹੋ। ਕੱਪੜੇ ਸੁੱਕਣੇ ਪਾ ਕੇ ਜੀ ਆ ਗਈ ਸੀ ਮੈਂ ਇੱਧਰ ਗਲੀ ਦੇ ਵਿੱਚ। ਆਹ ਦੇਖੋ ਦੇਹਲੀਆਂ ਤੇ ਐਵੇਂ ਇਹਨਾਂ ਨੇ ਮਸਾਲਾ ਪਾਉਣਾ ਸੀ ਜੀ, ਤੇ ਇਹੀ ਆਪਾਂ ਕੋਲੇ ਬਹਿ ਕੇ ਕਰਵਾਉਣਾ ਸੀਗਾ ਵੀ ਚਲੋ ਵੀਰੇ ਉਹਨੇ ਸਹੀ ਕਰ ਦੇਣਗੇ ਹਨਾ, ਢਾਲ ਜੀ ਬਣਾਉਣੀ ਸੀਗੀ, ਤਾਂ ਕਰਕੇ ਗਲੀ ਦਾ ਕੰਮ ਹੋ ਗਿਆ ਜੀ ਆਪਣੀ ਦਾ ਕੰਮ। ਪਲੀਜ਼ ਤੁਸੀਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਕਿਵੇਂ ਦਾ ਬਲੌਗ ਲੱਗਿਆ, ਕਿਉਂਕਿ ਆਪਾਂ ਨੇ ਨਿਊ ਨਿਊ ਚੈਨਲ ਓਪਨ ਕੀਤਾ ਜੀ ਹਨਾ, ਤਾਂ ਕਰਕੇ ਜੀ। ਤੇ ਬਾਕੀ ਦੇਖੋ ਗਲੀ ਸਾਡੀ ਬਹੁਤ ਵਧੀਆ ਹੋ ਗਈ ਆ। ਥੋੜ੍ਹਾ ਜਿਹਾ ਰੇਤਾ ਜਿਹਾ ਲੋਕਟ ਦੇ ਵਿੱਚ ਭਰਨ ਵਾਲਾ ਸੀਗਾ ਜੀ, ਤੇ ਸ਼ਾਮ ਜਿਹੇ ਵੇਲੇ ਮੈਂ ਹਰਮਨ ਨੂੰ ਕਿਹਾ, ਮੈਂ ਕਿਹਾ ਥੋੜ੍ਹਾ ਜਿਹਾ ਆਪਾਂ ਕਰ ਦਿੰਦੇ ਹਾਂ, ਬਾਕੀ ਮਾਰਨਿੰਗ ਕਰ ਲਾਂਗੇ, ਬਾਕੀ ਰਹਿੰਦਾ ਹਨਾ ਜੀ। ਤੇ ਚਲੋ ਜੀ ਹਰਮਨ ਕਹਿੰਦਾ ਠੀਕ ਆ ਮੰਮੀ, ਉਹਨੇ ਵੀਡੀਓ ਬਣਾਈ ਸੀ ਤੇ ਮੈਂ ਆਪਣਾ ਹਨਾ ਝਾੜੂ ਵਗੈਰਾ।